ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਤੇ ਅੱਜ ਗੱਲ ਕਰਦੇ ਹਾਂ ਕਿ ਇੱਕ ਲੱਕੜਹਾਰਾ ਜੋ ਜੰਗਲ ਵਿੱਚ ਗਿਆ ਸੀ ਲੱਕੜਾਂ ਚੁਗਣ ਦੇ ਲਈ, ਤੇ ਉਹਨੂੰ ਲੱਕੜਾਂ ਚੁਗਦੇ ਚੁਗਦੇ ਨੂੰ ਇੱਕ ਰਿੱਛ ਮਿਲਦਾ ਗਾ। ਤੇ ਉਹ ਰਿੱਛ ਜਿਹੜਾ ਉਹਦਾ ਬਹੁਤ ਵਧੀਆ ਬੇਲੀ ਬਣ ਜਾਂਦਾ, ਵਾਹਵਾ ਇੱਕ ਦੂਜੇ ਨਾਲ ਘੁਲ ਮਿਲ ਜਾਂਦੇ ਆ। ਤੇ ਇੱਕ ਦਿਨ ਉਹ ਲੱਕੜਹਾਰਾ ਕਹਿੰਦਾ ਵੀ ਤੂੰ ਮੇਰੇ ਨਾਲ ਮੇਰੇ ਘਰ ਚੱਲ, ਕੋਈ ਤੇਰੀ ਇੱਜ਼ਤ ਕਰਦੇ ਆ ਤੇ ਕੋਈ ਰੋਟੀ ਪਾਣੀ ਖਵਾਉਣਾ ਮੈਂ ਤੈਨੂੰ, ਤੂੰ ਮੇਰਾ ਬੇਲੀ ਗਾ। ਉਹ ਬਾਈ ਉਹ ਰਿੱਛ ਚੱਲ ਪੈਂਦਾ ਉਹਦੇ ਨਾਲ, ਤੁਰੇ ਜਾਂਦੇ ਆ, ਘਰੇ ਪਹੁੰਚ ਜਾਂਦੇ ਆ। ਜਦੋਂ ਉਹਦੀ ਘਰ ਵਾਲੀ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਦੇਖਦੀ ਆ ਵੀ ਆਹ ਕਿਹਨੂੰ ਚੱਕ ਲਿਆਇਆ ਨਾਲ। ਉਹ ਕਹਿੰਦਾ, ਇਹ ਮੇਰਾ ਬੇਲੀ ਆ। ਕਹਿੰਦੀ, ਇਹੋ ਜਿਹਾ ਤੇਰਾ ਬੇਲੀ, ਐਡਾ ਸੂਰ ਬਲਾ ਰਿੱਛ ਹੀ ਮਿਲਿਆ ਸੀ ਤੈਨੂੰ ਇਕੱਲਾ ਬੇਲੀ ਬਣਾਉਣ ਨੂੰ, ਕੋਈ ਹੋਰ ਤੈਨੂੰ ਟੱਕਰਿਆ ਹੀ ਨਹੀਂ ਗਾ। ਐਡਾ ਬਲਾ ਲੈ ਕੇ ਆਇਆ ਤੂੰ ਆਪਣੇ ਘਰੇ, ਐਡੇ ਜੇ ਤੇ ਕੋਈ ਖਾ ਖੂਈ ਫੇਰ। ਤੇ ਬਾਈ ਉਹ ਰਿੱਛ ਇਹ ਸੁਣ ਕੇ ਉਹਨੂੰ ਵਾਹਵਾ ਬੁਰਾ ਲੱਗਿਆ ਵਿਚਾਰੇ ਰਿੱਛ ਨੂੰ। ਤੇ ਉਹਨੇ ਲੱਕੜਹਾਰੇ ਦੇ ਹੱਥ 'ਚੋਂ ਕੁਹਾੜਾ ਫੜ ਕੇ ਤੇ ਆਪਦੇ ਮੱਥੇ 'ਚ ਮਾਰ ਲਿਆ, ਐਡਾ ਫੱਟ ਕਰ ਲਿਆ ਤੇ ਜੰਗਲ ਵੱਲ ਨੂੰ ਭੱਜ ਗਿਆ। ਉਹ ਤਾਂ ਭੱਜ ਗਿਆ ਤੇ ਬਈ ਉਹ ਇੰਨੇ ਸਾਲਾਂ ਲਈ ਭੱਜ ਗਿਆ। ਉਹ ਲੱਕੜਹਾਰਾ ਉਹਨੂੰ ਲੱਭਦਾ ਰਹਿੰਦਾ ਜੰਗਲ ਵਿੱਚ, ਜਦੋਂ ਲੱਕੜਾਂ ਲੈਣ ਜਾਂਦਾ, ਕਈ ਸਾਲਾਂ ਤੱਕ ਉਹਨੂੰ ਨਜ਼ਰ ਨਹੀਂ ਆਇਆ। ਤੇ 4-5 ਸਾਲਾਂ ਬਾਅਦ ਜਿਹੜਾ ਉਹ ਰਿੱਛ ਉਹਨੂੰ ਮਿਲਿਆ ਸੀ ਤੇ ਉਹ ਉਹਨੂੰ ਪੁੱਛਦਾ ਰਿੱਛ ਨੂੰ ਵੀ ਤੂੰ ਕਿੱਥੇ ਨੱਸ ਗਿਆ ਸੀ, ਮੈਂ ਤੈਨੂੰ ਇੰਨਾ ਲੱਭਿਆ, ਇੰਨਾ ਤੂੰ ਮੇਰਾ ਪੱਕਾ ਬੇਲੀ ਸੀ, ਮੈਨੂੰ ਦੱਸੇ ਬਿਨਾਂ ਹੀ ਕਿੱਥੇ ਹੀ ਟੱਪ ਗਿਆ। ਤੇ ਉਹ ਰਿੱਛ ਕਹਿੰਦਾ, ਆਹ ਜਿਹੜਾ ਕੁਹਾੜਾ ਮੈਂ ਤੇਰੇ ਆਪਦੇ ਸਿਰ 'ਚ ਮਾਰਿਆ ਸੀ ਤੇਰਾ ਕੁਹਾੜਾ ਲੈ ਕੇ, ਕਹਿੰਦਾ ਆਹ ਜ਼ਖਮ ਕਹਿੰਦਾ ਭਰ ਗਿਆ ਸਾਰਾ, ਦੇਖੀਂ ਮਾੜਾ ਜਿਹਾ। ਉਹ ਕਹਿੰਦਾ ਹਾਂ, ਕਹਿੰਦਾ ਜ਼ਖਮ ਤਾਂ ਤੇਰਾ ਸਾਰਾ ਹੀ ਭਰ ਗਿਆ, ਵਧੀਆ ਲੱਗਦਾ ਹੀ ਨਹੀਂ ਜਿਵੇਂ ਤੂੰ ਆਪਦੇ ਸਿਰ 'ਚ ਆਪ ਹੀ ਕੁਹਾੜੀ ਮਾਰੀ ਸੀ। ਉਹ ਕਹਿੰਦਾ ਵੇਖ ਲਾ, ਰਿੱਛ ਕਹਿੰਦਾ ਵੇਖ ਲਾ, ਕਹਿੰਦਾ ਆਹ ਜ਼ਖਮ ਭਰ ਗਿਆ, ਪਰ ਜਿਹੜੇ ਤੇਰੇ ਘਰ ਵਾਲੀ ਨੇ ਮੈਨੂੰ ਮਾੜੇ ਬੋਲ ਬੋਲੇ ਸੀ, ਕਹਿੰਦਾ ਅੱਜ ਵੀ ਮੇਰੇ ਦਿਲ 'ਚ ਚੁੱਭਦੇ ਆ। ਕਹਿੰਦਾ ਤਾਂ ਕਰਕੇ ਮੈਂ ਨੱਸ ਗਿਆ ਸੀ, ਐਡੇ ਮਾੜੇ ਬੋਲ ਬੋਲੇ, ਕਹਿੰਦਾ ਮੈਨੂੰ ਬਲਾ ਦੁੱਖ ਹੋਇਆ। ਤਾਂ ਕਹਿ ਦਈਦਾ ਵੀ ਕਮਾਨ 'ਚੋਂ ਨਿਕਲਿਆ ਤੀਰ ਤੇ ਮੂੰਹੋਂ ਨਿਕਲੇ ਬੋਲ ਕਦੇ ਵਾਪਸ ਨਹੀਂ ਆਉਂਦੇ। ਤਾਂ ਕਰਕੇ ਕਿਸੇ ਨੂੰ ਕੁਛ ਨੂੰ ਬੋਲਣ ਤੋਂ ਪਹਿਲਾਂ ਇੱਕ ਵਾਰੀ ਸੋਚ ਲੈਣਾ ਚਾਹੀਦਾ ਵੀ ਉਹਦੇ ਤੇ ਕੀ ਬੀਤੂਗੀ। ਕਿਸੇ ਨੂੰ ਐਵੇਂ ਮਾੜਾ ਨਹੀਂ ਬੋਲਣਾ ਚਾਹੀਦਾ ਹੈਗਾ, ਭਾਵੇਂ ਕੋਈ ਜਿੱਡਾ ਮਰਜ਼ੀ ਹੋਵੇ, ਭਾਵੇਂ ਗਲਤੀ ਹੋਵੇ ਕਿਸੇ ਦੀ ਨਾ ਹੋਵੇ, ਇਹਦਾ ਕੋਈ ਕੁਛ ਵੀ ਹੋ ਸਕਦਾ, ਮਤਲਬ ਕਿਸੇ ਨੂੰ ਮਾੜਾ ਨਾ ਬੋਲੋ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਿਸੇ ਨੂੰ ਮਾੜਾ ਨਾ ਬੋਲੋ। ਭਾਵੇਂ ਕੋਈ ਜਾਨਵਰ ਆ, ਜਾਨਵਰ ਨੂੰ ਵੀ ਨਹੀਂ ਮਾੜਾ ਬੋਲਣਾ ਚਾਹੀਦਾ, ਇਨਸਾਨ ਨੂੰ ਵੀ ਨਹੀਂ ਮਾੜਾ ਬੋਲਣਾ ਚਾਹੀਦਾ। ਧੰਨਵਾਦ ਜੀ।